Ferozepur ਵਿੱਚ ਚੋਰਾਂ ਦੇ ਹੌਸਲੇ ਦਿਨੋ-ਦਿਨ ਬੁਲੰਦ ਹੁੰਦੇ ਜਾ ਰਹੇ ਹਨ। ਆਏ ਦਿਨ ਸ਼ਹਿਰ ਅੰਦਰ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਇਸੇ ਤਰ੍ਹਾਂ ਬੀਤੀ ਰਾਤ ਵੀ Ferozpur ਦੇ ਪਿੰਡ ਬੈਂਕੇਵਾਲਾ ਵਿੱਚ ਦੋ ਚੋਰਾਂ ਵੱਲੋਂ ਪਿੰਡ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਲੋਕਾਂ ਨੇ ਮੌਕੇ ਤੇ ਚੋਰਾਂ ਨੂੰ ਕਾਬੂ ਕਰਕੇ ਖੂਬ ਛਿੱਤਰ ਪਰੇਡ ਕੀਤੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜਸਬੀਰ ਕੌਰ ਹੈ।
ਵੀਰ ਜੀ, ਜਿਹੜੇ ਚੋਰ ਆਏ, ਕਿਸ ਤਰ੍ਹਾਂ ਆਏ, ਤੁਹਾਡੇ ਘਰੇ ਦਾਖਲ ਹੋਏ?
ਸਾਡੇ ਕਮਰੇ ਦੀ ਕੁੰਡੀ ਨਹੀਂ ਅਸੀਂ ਲਾਈ ਹੋਈ ਸੀਗੀ। ਵੀ ਡੈਡੀ ਠੀਕ ਹੋਣ ਨਾ ਕਰਕੇ ਵਾਰ-ਵਾਰ ਵਾਸ਼ਰੂਮ ਜਾਂਦੇ ਸੀ, ਉਹਨਾਂ ਨੂੰ ਦਿੱਕਤ ਆਉਂਦੀ ਸੀ ਕਿ ਕੁੰਡੀ ਖੋਲ੍ਹਣ ਦੀ। ਅਸੀਂ ਬੂਹੇ ਉਂਝ ਹੀ ਭੇੜ ਕੇ ਸੁੱਤੇ ਹੋਏ ਸੀ। ਉਹਨਾਂ ਰਾਤ ਕੰਧ ਟੱਪ ਕੇ, ਛੋਟੀ ਕੰਧ ਸੀ, ਇੱਧਰ ਰਾਵਾਂ ਸਿੱਖਾਂ ਦਾ ਘਰ ਸੀਗਾ, ਉਹਨਾਂ ਦੀ ਕੰਧ ਟੱਪ ਕੇ ਉਹ ਰਾਤ ਉਹਨਾਂ ਸਾਡੇ ਘਰੇ ਐਂਟਰੀ ਕੀਤੀ, ਅੰਦਰ ਐਂਟਰੀ ਕੀਤੀ ਨੇ। ਸਾਡੇ ਬੈੱਡ ਦੀ ਢੋਂ ਦੇ ਫੋਨ ਪਏ ਹੋਏ ਸੀ, ਉਹਨਾਂ ਫੋਨ ਚੱਕ ਲਏ ਨੇ ਤੇ ਉਹ ਫਿਰ ਡਰਾਇੰਗ ਰੂਮ ਨੂੰ ਗਏ ਨੇ। ਉਧਰ ਮੇਰਾ ਛੋਟਾ ਦਿਓਰ ਤੇ ਸਾਡੇ ਮੰਮੀ ਸੁੱਤੇ ਪਏ ਸੀਗੇ। ਉਧਰ ਜਾ ਕੇ ਉਹਨਾਂ ਵੱਲੋਂ ਤਲਾਸ਼ੀ ਕੀਤੀ, ਉਹਨਾਂ ਨੂੰ ਕੁਛ ਮਿਲਿਆ ਕੋਈ ਨਹੀਂ। ਓਨੇ ਟਾਈਮ ਨੂੰ ਮੇਰੀ ਨੀਂਦ ਖੁੱਲ੍ਹ ਗਈ ਜਦੋਂ ਉਹ ਬਾਹਰ ਆਉਣ ਲੱਗੇ ਨੇ ਤੇ ਮੈਂ ਉੱਠ ਕੇ ਰੌਲਾ ਪਾ ਦਿੱਤਾ ਸੀ। ਸਾਰਿਆਂ ਨੇ ਉੱਠ ਕੇ ਪਿੱਛੇ ਲੱਗ ਗਏ ਅਸੀਂ ਉਹਨਾਂ ਦੇ ਤੇ ਬਾਹਰ ਸੜਕ ਤੇ ਜਾ ਕੇ ਮੋਟਰਸਾਈਕਲ ਤੋਂ ਅਸੀਂ ਉਹਨਾਂ ਨੂੰ ਫੜ ਲਿਆ। ਉਹਨਾਂ ਸਾਡੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਹਾਂਜੀ, ਸਾਡੇ ਨਾਲ ਕੁੱਟਮਾਰ ਕਰਨੀ ਸ਼ੁਰੂ। ਉਹਨਾਂ ਕੋਲ ਬੈਸਬਾਲ ਸੀਗੇ ਤੇ ਇਹਨੇ ਮੇਰੇ ਘਰ ਵਾਲੇ ਤੇ ਮੋਟਰਸਾਈਕਲ ਚੜ੍ਹਾ ਦਿੱਤਾ ਸੁਖਚੈਨ ਸਿੰਘ ਤੇ, ਤੇ ਮੇਰੇ ਦਿਓਰ ਦੇ ਬੈਸਬਾਲ ਮਾਰਨ ਲੱਗੇ ਤੇ ਅਸੀਂ ਉਹਨੂੰ ਮੈਂ ਪਿੱਛੋਂ ਖਿੱਚ ਲਿਆ ਹੋਇਆ ਸੀਗਾ ਤੇ ਮੋਬਾਈਲ ਉਹਨਾਂ ਦੇ ਹੱਥੋਂ ਡਿੱਗ ਪਏ ਨੇ। ਉਸ ਤੋਂ ਪਹਿਲਾਂ ਉਹ ਦੋ ਘਰਾਂ 'ਚ ਚੋਰੀ ਕਰਕੇ ਆਏ ਸੀ, ਉਹਨਾਂ ਦੇ ਮੋਬਾਈਲ ਤੇ ਇੱਕ ਘਰ ਦਾ ਸਿਲੰਡਰ ਲੈ ਕੇ ਆਏ ਸੀ। ਨਾਲ ਭੈਣ ਜੀ ਖੜੇ ਨੇ, ਇਹਨਾਂ ਦਾ ਸਿਲੰਡਰ ਚੋਰੀ ਕਰਕੇ ਲੈ ਕੇ ਆਏ ਸੀਗੇ। ਇਸੇ ਕਰਕੇ ਅਸੀਂ ਉਹਨਾਂ ਨੂੰ ਸਾਰੇ ਪਿੰਡ ਵਾਲਿਆਂ ਨਾਲ ਉਠਾਇਆ, ਫੋਨ ਫਾਨ ਕਰਕੇ ਸਾਰਿਆਂ ਨੂੰ ਸੱਦਿਆ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੇ ਬੰਨ੍ਹ ਲਿਆ ਸੀਗਾ। ਹਾਂਜੀ, ਤੇ ਫਿਰ ਅਸੀਂ ਉਹਨਾਂ ਕੋਲੋਂ ਉਹਦੀਆਂ ਚੀਜ਼ਾਂ ਬਰਾਮਦ ਕਰ ਲਈਆਂ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਚੋਣ ਜਾਬਤਾ ਦੇ ਵਿੱਚ ਵੀ ਪੁਲਿਸ ਦਾ ਸਖਤ ਪਹਿਰਾ ਹੋਣ ਕਰਕੇ ਵੀ ਘਰਾਂ ਦੇ ਵਿੱਚ ਚੋਰ ਵੜੇ ਫਿਰਦੇ ਨੇ। ਇਹਦੇ ਕਰਕੇ ਵੀ ਦਿੱਕਤ ਆਉਂਦੀ ਸਾਰਿਆਂ ਨੂੰ। ਪਹਿਲਾਂ ਵੀ ਚੋਰੀਆਂ ਹੋ ਚੁੱਕੀਆਂ ਸਾਡੇ ਪਿੰਡ 'ਚੋਂ ਤੇ ਕੋਈ ਸਖਤ ਕਾਰਵਾਈ ਨਹੀਂ ਹੋਈਗੀ।
ਕੀ ਇਹਨਾਂ ਤੇ ਕਾਰਵਾਈ ਸਖਤ ਦੀ ਮੰਗ ਕਰਦੇ?
ਹਾਂਜੀ, ਮੈਂ ਇਹੀ ਮੰਗ ਕਰਨੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ, ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਕੰਮ ਨਾ ਹੋਵੇ। ਜ਼ਿਆਦਾ ਨੁਕਸਾਨ ਵੀ ਕਿਸੇ ਦਾ ਹੋ ਸਕਦਾ ਹੈ ਤੇ ਇੱਦਾਂ ਦਾ ਕੋਈ ਕੰਮ ਨਾ ਹੋਵੇ। ਤੇ ਚੋਰਾਂ ਨੂੰ ਅਸੀਂ ਫੜਿਆ ਸੀ, ਉਹਨਾਂ ਕੋਲੋਂ ਅਸੀਂ ਉਹਦੀਆਂ ਚੀਜ਼ਾਂ ਬਰਾਮਦ ਕਰ ਲਈਆਂ। ਜਿਨ੍ਹਾਂ ਦਾ ਸਿਲੰਡਰ ਸੀ ਉਹਨਾਂ ਨੂੰ ਸਭ ਨੂੰ ਚੀਜ਼ਾਂ ਵਾਪਸ ਕਰ ਦਿੱਤੀਆਂ ਤੇ ਪਿੰਡ ਦੀ ਪੰਚਾਇਤ ਦੀ ਸਹਿਮਤੀ ਨਾਲ ਅਸੀਂ ਉਹਨਾਂ ਨੂੰ ਸਹੀ ਸਲਾਮਤ ਛੱਡ ਦਿੱਤਾ ਸੀ। ਇਸ ਟਾਈਮ ਉਹਨਾਂ ਦਾ ਮੋਟਰਸਾਈਕਲ ਉਹ ਜਿਹੜਾ ਛੱਡ ਕੇ ਭੱਜ ਗਏ ਸੀ, ਉਹ ਸਾਡੇ ਕੋਲ ਖੜਾ ਹੈ। ਅਸੀਂ ਉਹ ਥਾਣੇ ਦੇ ਵਿੱਚ ਪੇਸ਼ ਕਰਵਾਉਣ ਲੱਗੇ ਹਾਂ। ਹਾਂਜੀ।
ਉਹਦੇ ਤੇ ਕਾਨੂੰਨੀ ਕਾਰਵਾਈ?
ਹਾਂਜੀ, ਕਾਨੂੰਨੀ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਸੁਖਚੈਨ ਸਿੰਘ ਜੀ।
ਚੈਨ ਸਿੰਘ, ਤੁਹਾਡੇ ਘਰੇ ਜਿਹੜੇ ਚੋਰ ਆਏ, ਕਿਸ ਤਰ੍ਹਾਂ ਆਏ ਗੇ, ਐਂਟਰ ਹੋਏ?
ਜੀ, ਰਾਤੀ 2:15 ਵਜੇ ਜੀ ਐਂਟਰ ਹੋਏ ਜੀ। ਹਾਂਜੀ।
ਕੀ ਕੁਛ ਚੋਰੀ ਕੀਤਾ ਉਹਨਾਂ?
ਜੀ, ਦੋ ਮੋਬਾਈਲ ਚੱਕੇ ਜੀ।
ਹਾਂ, ਮੁੜ ਕੇ ਫੜੇ ਗਏ ਕਿਸ ਤਰ੍ਹਾਂ?
ਹਾਂਜੀ। ਹਾਂਜੀ, ਭੱਜ ਚਲੇ ਸੀ, ਫਿਰ ਬਾਹਰ ਮੋਟਰਸਾਈਕਲ ਤੇ ਚੱਲੇ, ਫਿਰ ਉੱਥੋਂ ਫੜੇ ਜੀ।
ਵੀ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਘੇਰਾ ਪਾਇਆ, ਕਿਸ ਤਰ੍ਹਾਂ?
ਪਿੰਡ ਵਾਲਾ ਇਕੱਠੇ ਹੋ ਕੇ ਘੇਰਾ ਪਾਇਆ ਜੀ।
ਉਹਨਾਂ ਨੂੰ ਫਿਰ ਫੜ ਕੇ ਕਿਸ ਤਰ੍ਹਾਂ ਫਿਰ ਉਹਨਾਂ ਕੋਲ ਰਿਕਵਰ ਕੀਤੇ ਗਏ ਮੋਬਾਈਲ?
ਹਾਂਜੀ। ਹਾਂਜੀ, ਫਿਰ ਮੋਬਾਈਲ ਜੀ ਉੱਥੇ ਗਲ ਗੁਲ ਸਾਡੇ ਪਿਆ ਸੀ, ਫਿਰ ਬੇਸਬਾਲ ਮਾਰਨ ਲੱਗੇ ਸੀ ਜੀ।
ਤੁਹਾਡੇ ਕੀ ਮਾਰਨ
ਹਾਂਜੀ।
ਚੋਣ ਜਾਬਤਾ ਦੇ ਵਿੱਚ ਵੀ ਜਿਹੜੇ ਚੋਰ ਸ਼ਰੇਆਮ ਲਗੇ ਫਿਰਦੇ, ਕੀ ਕਾਰਨ?
ਇਹ ਪੁਲਿਸ ਦੀ ਢਿੱਲ ਕਰਕੇ ਜੀ।
ਹੁਣ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਇਹਨਾਂ ਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਜੀ।
ਨਾ ਤੁਹਾਡਾ?
ਮੇਰਾ ਨਾਮ ਬੂੜ ਸਿੰਘ।
ਉੱਥੇ ਹੀ ਜਿਹੜੇ ਚੋਰ ਆਏ ਨੇ, ਕਿਸ ਤਰ੍ਹਾਂ ਆਏ ਸੀਗੇ ਤੁਹਾਡੇ ਘਰੇ ਜਿਹੜੇ?
ਇਹ ਆਏ ਨੇ, ਰੇਹੜੀ ਲੱਗੀ ਸੀ ਗੇਟ ਨੂੰ, ਬੂਹਾ ਇੱਕ ਹੈਗਾ ਇੱਕ ਹੈਗਾ ਨਹੀਂ ਸੀ। ਰੇਹੜੀ ਲਾਈ ਸੀ, ਰੇਹੜੀ ਤੋਂ ਚੜ੍ਹ ਤੇ ਆਏ ਨੇ ਤੇ ਜਿਹਦਾ ਉੱਥੋਂ ਆ ਤੇ ਮੇਰੇ ਸਰਾਣੇ ਪਏ ਸੀ ਕੱਪੜੇ ਮੇਰੇ, ਤੇ ਉਹ ਫਰੋਲਦੇ ਫਿਰੇ ਨੇ ਤੇ ਕੁਝ ਨਹੀਂ ਉੱਥੇ ਆਇਆ। ਫਿਰ ਅੰਦਰ ਵੜ ਗਏ ਨੇ, ਅੰਦਰੋਂ ਜਾ ਕੇ ਮੋਬਾਈਲ ਛੋਟਾ ਹੈਗਾ ਸੀ, ਦੂਜੀਆਂ ਮੋਬਾਈਲਾਂ ਕਿਹੜੀਆਂ ਸੀ। ਉਹ ਦਿਨ ਰਾਤ ਨੂੰ ਖਬਰ ਆਈ ਸੀ ਵੀ ਰਾਤ ਦੇ 12 ਵਜੇ ਰੇਹ ਚੱਲਣੀ ਹੈ, ਵੀ ਫੁੱਲ ਛੱਡਣੀ ਨੇ ਤੇ ਮੋਬਾਈਲਾਂ ਨਾਲ ਵੀ ਦੂਰ ਰੱਖੋ, ਜੋ ਕੋਲ ਨਾ ਰੱਖਿਆ ਜੇ। ਤੇ ਅਸੀਂ ਨਾ ਮੋਬਾਈਲਾਂ ਦੋ ਵੱਡੀਆਂ ਹੈਗੀਆਂ ਸੀ, ਉਹ ਵਿੱਚ ਅਲਮਾਰੀ ਦੇ ਲੋਕ ਕਰ ਤੇ ਰੱਖਤੀਆਂ ਨੇ ਤੇ ਇਹ ਪੇਟੀ ਦੀ ਪਈ ਸੀ ਤੇ ਉੱਥੋਂ ਚੱਕ ਤੇ ਲੈ ਗਏ ਨੇ।
ਤੁਹਾਡਾ ਵੀ ਚੱਕਿਆ ਮੋਬਾਈਲ?
ਹਾਂ, ਪਹਿਲਾਂ ਸਾਡਾ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹ ਜਿਹੜਾ ਇੱਧਰ ਰੌਲਾ
ਕਿੰਨੇ ਕੁ ਜਣੇ ਅੰਦਰ ਐਂਟਰ ਹੋ ਗਏ ਤੁਹਾਡੇ ਘਰੇ? ਕਿੰਨੇ ਕੁ ਵੜ ਗਏ ਅੰਦਰ?
ਨਾ, ਸਾਨੂੰ ਪਤਾ ਹੀ ਨਹੀਂਗਾ, ਸਾਨੂੰ ਪਤਾ ਨਹੀਂ। ਇਹ ਜਿਹੜਾ ਇਹਨਾਂ ਫੜਿਆ ਨਾ ਇੱਥੋਂ ਸ਼ਵੇਗ ਸਿੰਘ ਕੇ ਘਰੋਂ ਚੈਨੇ ਵਾਰੀ, ਉਹਦਾ ਵੀ ਸਾਨੂੰ ਪਤਾ ਲੱਗਿਆ ਤੇ ਫਿਰ ਅਸੀਂ ਆਏ ਤੇ ਸਾਨੂੰ ਅਜੇ ਵੀ 2 ਘੰਟੇ ਇੱਥੇ ਲੱਗੇ ਲੋਗੇ, ਫਿਰ ਕੋਈ ਪਤਾ ਨਹੀਂ। ਉਹ ਮੋਬਾਈਲ ਜੇਬ ਵਿੱਚ ਹੀ ਸੀ ਚੋਰ ਦੇ।
ਕਿੰਨੇ ਕੁ ਘਰਾਂ ਨੂੰ ਨਿਸ਼ਾਨਾ ਬਣਾਇਆ ਜੀ ਇੱਕ ਦਿਨ, ਇੱਕ ਰਾਤ 'ਚ ਹੀ?
ਉਹਨੇ ਇੱਕ ਰਾਤ ਚ ਤਿੰਨਾਂ ਘਰਾਂ ਨੂੰ ਬਣਾਇਆ ਹੈ ਇੱਥੇ ਦਾ।
ਤਿੰਨ ਘਰ ਨੂੰ ਨਿਸ਼ਾਨਾ ਬਣਾਇਆ?
ਹਾਂ, ਇੱਕ ਦਾ ਸਿਲੰਡਰ ਸਾਡੇ ਗੁਆਂਢੀਆਂ ਦਾ ਚੱਕਿਆ ਸੀ ਤੇ ਉਹ ਉੱਥੇ ਰੱਖ ਆਏ ਨੇ ਤੇ ਉਦੋਂ ਬਾਅਦ ਫਿਰ ਇੱਥੇ ਆ ਕੇ ਫੜੇ ਗਏ ਨੇ।
ਅੱਛਾ ਅੱਛਾ, ਉਸ ਤੋਂ ਬਾਅਦ ਛੱਡ ਤੇ ਫਿਰ ਇਹਨਾਂ ਨੂੰ ਪੁਲਿਸ ਦੀ ਕੀ ਢਿੱਲੀ ਕਾਰਗੁਜ਼ਾਰੀ, ਕੀ ਕਾਰਨ ਟੀਕੇ ਵੀ ਇਹਨੇ ਜਿਹੜੇ
ਇਹ ਟੀਕੇ ਲਾਦੇ ਸੀ ਤੇ ਆਖਿਆ ਵੀ ਚੱਲ ਹੁਣ ਬੰਦੇ ਦਾ
ਇਹਦੇ ਬਾਰੇ ਤੁਸੀਂ ਪੁਲਿਸ ਬਾਰੇ ਵੀ ਦੱਸਣਾ ਚਾਹੁੰਦੇ, ਪੁਲਿਸ ਦੀ ਇੰਨੀ ਕੁ ਢਿੱਲੀ ਕਾਰਗੁਜ਼ਾਰੀ ਜਿਹੜੇ ਚੋਰ ਜਿਹੜੇ ਘਰਾਂ 'ਚ ਵੜਨੇ ਸ਼ੁਰੂ ਹੋ ਗਏ?
ਪੁਲਿਸ ਵੀ ਨਾ ਛੱਡ ਦਿੰਦੀ ਚੋਰਾਂ ਨੂੰ, ਇੱਕ ਇਹਨਾਂ ਨੂੰ ਫੜਾ ਦੀ ਉਦੋਂ ਰੱਖਦੇ ਹੈਗੇ ਨੇ, ਫਿਰ ਛੱਡ ਦਿੰਦੇ ਨੇ, ਕਾਰਵਾਈ ਕਰਦੇ ਨਹੀਂ।
ਹਾਂ ਹਾਂ। ਹੁਣ ਇਹਨਾਂ ਤੇ ਕੋਈ ਸਖਤ ਕਾਰਵਾਈ ਦੀ ਮੰਗ ਕਰਦੇ ਵੀ ਇਹਨਾਂ ਤੇ ਹੋਣੀ ਚਾਹੀਦੀ?
ਸਖਤ ਸਖਤ ਹੋਣੀ ਚਾਹੀਦੀ ਕਾਰਵਾਈ ਤਾਂ।
ਸ਼ਿੰਦਰ ਸਿੰਘ ਜੀ।
ਸਿੰਦਰ, ਜਿਹੜੇ ਚੋਰ ਆਏ ਕਿਸ ਤਰ੍ਹਾਂ ਆਏ ਸੀਗੇ, ਕਿੰਨੇ ਕੁ ਹੈਗੇ ਸੀਗੇ?
ਚੋਰ ਤਕਰੀਬਨ ਦੋ ਹੀ ਸੀ ਜੀ।
ਹਾਂ ਹਾਂ।
ਉਹਨਾਂ ਦੇ ਨਾਲ ਕੁਝ ਗੱਡੀ ਸੀ, ਉਹ ਪਿੱਛੇ ਉਹਨਾਂ ਕਹਿੰਦੇ ਨੇ ਮੋੜ ਲਈ ਤੋਂ ਪਿੰਡ ਵਾਲਿਆਂ ਨੇ ਵੇਖਿਆ ਪੁਲ ਦੇ ਕੋਲੋਂ, ਤੇ ਦੋ ਇਹਨਾਂ ਦੇ ਘਰ 'ਚ ਐਂਟਰ ਹੋਏ ਆ ਚੋਰ ਤੇ ਉਹਨਾਂ ਨੇ ਕੁਝ ਮੋਬਾਈਲਾਂ ਚੋਰੀ ਕੀਤੀਆਂ ਨੇ।
ਹੂੰ ਹੂੰ। ਪਿੱਛੋਂ ਵੀ ਕੀ ਕਰਕੇ ਆਏ?
ਪਿੱਛੋਂ ਆਪਣੇ ਪਿੰਡ ਚੋਂ ਨਾਲ ਹੀ ਇੱਕ ਘਰ ਦਾ ਸਿਲੰਡਰ ਚੱਕਿਆ ਸੀ ਤੇ ਇੱਕ ਘਰ ਦਾ ਮੋਬਾਈਲ ਫੋਨ ਚੱਕਿਆ ਸੀ, ਤੇ ਫਿਰ ਇੱਧਰ ਐਂਟਰ ਹੋਏ ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਚੋਰੀ ਸਾਡੇ ਘਰੋਂ ਹੋਈ ਜਾਂਦੀ ਹੈ ਜਾਂ ਕਿਵੇਂ ਕੋਈ ਉੱਠ ਪਿਆ ਇਹਨਾਂ ਦੇ ਘਰ ਦੇ ਜੀ, ਤੇ ਮਗਰ ਲੱਗੇ ਆ ਤੇ ਸੜਕ ਤੇ ਜਾ ਕੇ ਇਹਨਾਂ ਫੜ ਲਿਆ। ਪਿੰਡ 'ਚ ਰੋਲਾ ਪੈ ਗਿਆ ਤੇ ਪਿੰਡ ਵਾਲਿਆਂ ਨੇ ਲੈ ਆਂਦਾ ਘਰੇ ਫੜ ਕੇ ਉਹਨਾਂ ਨੂੰ, ਕੋਈ ਦੋ ਦੋ ਮਾਰੀਆਂ ਵੀ ਹੋਣਗੀਆਂ, ਤੇ ਫਿਰ ਸਵੇਰੇ ਉਹਨਾਂ ਨੂੰ ਛੱਡ ਦਿੱਤਾ।
ਕੀ ਕੁਛ ਚੋਰੀ ਕੀਤਾ ਹੈ? ਮੋਬਾਈਲ ਕਿੰਨੇ?
ਮੋਬਾਈਲ ਫੋਨ ਚੋਰੀ ਕੀਤੇ ਇਸ ਤੇ ਇੱਕ ਸਿਲੰਡਰ।
ਇੱਕ ਤੁਸੀਂ ਇਹ ਵੀ ਗੱਲ ਆਉਂਦੀ ਵੀ ਚੋਣ ਜਾਬਤਾ ਵਿੱਚ ਚੋਰਾਂ ਦੇ ਜਿਹੜੇ ਇੰਨੇ ਕੁ ਬੁਲੰਦ ਹੌਸਲੇ ਹੋਏ ਨੇ, ਕਿਸ ਤਰ੍ਹਾਂ ਕੀ ਸਵਾਲ?
ਇਹ ਤਾਂ ਜੀ ਪ੍ਰਸ਼ਾਸਨ ਦੀ ਬਹੁਤ ਢਿੱਲ ਹੈ ਜੀ। ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਤੇ ਸਖਤ ਸਟੈਂਡ ਲੈਣ, ਜਿਹੜੇ ਚੋਰ ਸ਼ਰੇਆਮ ਪਿੰਡਾਂ ਦੇ ਵਿੱਚ ਘੁੰਮ ਰਹੇ ਨੇ, ਤੇ ਇਹਨਾਂ ਤੇ ਥੋੜੀ ਨੱਥ ਪਾਈ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਕੋਈ ਵੱਡੀਆਂ ਵਾਰਦਾਤਾਂ ਵੀ ਦੇ ਸਕਦੇ ਅੰਜਾਮ ਕਿਸ ਤਰ੍ਹਾਂ?
ਹਾਂਜੀ,
ਕੋਈ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇ ਸਕਦੇ ਨੇ?
ਦੇ ਸਕਦੇ ਆ ਜੀ, ਦੇ ਸਕਦੇ ਆ। ਇਹ ਜਿਹੜੇ ਹਿਸਾਬ ਨਾਲ ਦੱਸ ਰਿਹਾ ਜੀ ਕਿ ਇਹਨਾਂ ਦੇ ਮੁੰਡੇ ਦੇ ਗਲ ਪਏ ਆ, ਤੇ ਹੋ ਸਕਦਾ ਉਹਨੂੰ ਬੇਸਬਾਲ ਸਿਰ 'ਚ ਮਾਰ ਦਿੰਦੇ, ਹੋ ਸਕਦਾ ਉਹਦਾ ਕਤਲ ਵੀ ਹੋ ਸਕਦਾ ਇਹਦੇ ਨਾਲ, ਕੁਝ ਵੀ ਹੋ ਸਕਦਾ ਹੈ ਜੀ।
ਪ੍ਰਸ਼ਾਸਨ ਤੋਂ ਮੰਗ?
ਹਾਂਜੀ ਸਰ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਏ ਜੀ।
Ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।